ਆਪਾਂ ਸਫ਼ਰ ਕਰ ਰਹੇ ਹਾਂ ਜੀ ਪੰਜਾਬ ਤੋਂ ਸਪੀਤੀ ਵੈਲੀ, ਲੇਹ ਲਦਾਖ ਤੇ jammu kashmir ਦਾ। ਆਪਾਂ ਅਠਾਈ ਤਰੀਕ ਨੂੰ ਡੱਬਵਾਲੀ ਤੋਂ ਚੱਲੇ ਸੀ ਤੇ ਜਿਹੜੀ ਪਹਿਲੀ ਸਟੇ ਸੀ ਆਪਣਾ ਬੁਰਜ ਕਲਾਰੇ ਪਿੰਡ ਸੀ, ਦੂਜਾ ਸਟੇ ਆਪਣਾ ਗੁਰਦੁਆਰਾ ਰਾੜਾ ਸਾਹਿਬ ਸੀ। ਤਾਂ ਕੱਲ੍ਹ ਆਪਾਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਰੁਕੇ ਸੀ ਤੇ ਹੁਣ ਅੱਗੇ ਆਪਾਂ ਚਾਲੇ ਪਾਉਣ ਲੱਗੇ ਹਾਂ। ਅੱਜ ਕੋਸ਼ਿਸ਼ ਰਹੇਗੀ ਆਪਣੀ ਕਿ ਆਪਾਂ ਨਾੜਾ ਸਾਹਿਬ ਪਹੁੰਚੀਏ ਤੇ ਸਫ਼ਰ ਆਪਾਂ ਕਰ ਰਹੇ ਹਾਂ ਸਾਈਕਲਾਂ ਤੇ। ਤੇ ਬਾਕੀ ਗਾਲ ਗੱਪੇ ਤੋਂ ਰਹਿਤ ਸਾਫ਼ ਸੁਥਰੀ ਗੱਲਬਾਤ ਤੇ ਜਾਣਕਾਰੀ ਜਿਹੜੀ ਹੈਗੀ ਹੈ ਨਾਲ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। YouTube ਦੇ ਉੱਤੇ ਤੁਸੀਂ ਜਾ ਕੇ ਪੂਰਾ ਜਿਹੜਾ ਬਲੌਗ ਵੀਡੀਓ ਸਾਡੀ ਤੇ ਪੂਰਾ ਜਿਹੜਾ ਸਫ਼ਰਨਾਮਾ ਤੁਸੀਂ ਉਹ ਦੇਖ ਸਕਦੇ ਹੋ। ਤਾਂ YouTube ਤੇ ਆਪਣਾ ਪੇਜ ਦਾ ਨਾਮ ਹੈ brarsafarnama, ਆਹੀ ਇੰਸਟਾ ਤੇ ਆ, ਆਹੀ ਫੇਸਬੁੱਕ ਤੇ ਆ। ਤਾਂ ਆਪਣੇ ਨਾਲ ਜੁੜ ਜਾਓ। ਛੋਟੀਆਂ ਮੋਟੀਆਂ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਉਹ ਆਪਾਂ ਇੰਸਟਾ ਫੇਸਬੁੱਕ ਦੇ ਉੱਤੇ ਪਾਉਂਦੇ ਰਹਿੰਦੇ ਹਾਂ ਤੇ ਬਾਕੀ ਦੀ ਜਾਣਕਾਰੀ ਜਿਹੜੀ ਹੈਗੀ ਹੈਗੀ ਫੁੱਲ ਉਹ ਆਪਣੇ YouTube ਦੇ ਉੱਤੇ ਤੁਹਾਨੂੰ ਮਿਲ ਜਾਣੀ ਆ ਭਾਈ। ਤੇ ਇਹ ਗੁਰਦੁਆਰਾ ਰਾੜਾ ਸਾਹਿਬ ਸੀ ਤੇ ਆਪਾਂ ਨੂੰ ਜਿਹੜਾ ਰੂਮ ਮਿਲਿਆ ਹੋਇਆ ਸੀਗਾ ਅੱਸੀ ਨੰਬਰ ਕਮਰਾ। ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਸੀ ਇੱਥੋਂ, ਆ ਬੈਗ ਕੁਛ ਕੱਢ ਲਏ, ਕੁਛ ਦੂਜਾ ਵੀਰ ਲੈ ਗਿਆ ਤੇ ਆਹ ਆਪਾਂ ਨੂੰ ਰੂਮ ਮਿਲਿਆ ਹੋਇਆ ਸੀਗਾ, ਵਧੀਆ ਰੰਗ ਰੋਗਨ ਕੀਤਾ ਹੋਇਆ। ਬਸ ਸਿਰਫ ਗੱਲ ਇੰਨੀ ਹੈ ਵੀ ਬਾਥਰੂਮ ਵਗੈਰਾ ਦੀ ਇੱਥੇ ਜਿਹੜਾ ਸੀਗਾ ਉਹ ਫੈਸਿਲਿਟੀ ਹੈ ਨਹੀਂ ਸੀਗੀ, ਕੁਛ ਕੁ ਰੂਮਾਂ ਦੇ ਵਿੱਚ ਹੈਗੀ ਸੀ। ਤਾਂ ਇੱਥੇ ਬਾਬਾ ਜੀ ਦਾ ਦੇਹਾਂਤ ਹੋਣ ਕਰਕੇ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਇੱਥੋਂ ਦੇ ਹੁਣ ਇਸ ਟਾਈਮ ਮੁੱਖ ਸੇਵਾਦਾਰ ਸੀਗੇ, ਤੇ ਉਹਨਾਂ ਦੇ ਦੇਹਾਂਤ ਹੋਣ ਕਰਕੇ ਇੱਥੇ ਕੁਛ ਆਪਣੇ ਬਰਸੀ ਸੀਗੀ ਬਾਬਾ ਈਸਰ ਸਿੰਘ ਜੀ ਦੀ, ਜਿਹੜੇ ਇੱਥੋਂ ਦੇ ਪਹਿਲਾਂ ਦੇ ਕਰਤਾ ਧਰਤਾ ਸੀਗੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੋਈ ਸੀ, ਤਾਂ ਉਹਨਾਂ ਦੀ ਬਰਸੀ ਸੀ, ਤਾਂ ਕਰਕੇ ਇੱਥੇ ਇਕੱਠ ਬਹੁਤ ਸੀਗਾ। ਤੇ ਕੱਲ੍ਹ ਸ਼ਾਮ ਨੂੰ ਸੰਗਤ ਨਿਕਲੀ ਹੈ ਤੇ ਕੁਛ ਸੰਗਤ ਹਜੇ ਵੀ, ਤਾਂ ਕਰਕੇ ਰੂਮ ਵਗੈਰਾ ਸਾਰੇ ਜਿਹੜੇ ਬਾਕੀ ਸੀ ਬੁੱਕ ਸੀਗੇ। ਤੇ ਬਾਕੀ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ YouTube ਤੇ ਸਾਂਝੀ ਕਰਦੇ ਹਾਂ ਜੀ। ਤਾਂ ਆਜੋ ਉੱਥੇ ਜੁੜੋ, ਨਾਲੇ ਹੋਰ ਆਦੇ ਭੈਣ ਭਰਾਵਾਂ ਨੂੰ ਜੋੜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।